ਮੇਰਾ ਪੁੱਤ ਵੀ ਮਰੀਜ਼ ਆ, ਮੈਂ ਵੀ ਮਰੀਜ਼ ਆ, ਤੇ ਅਸੀਂ ਕਰਕੇ ਨਹੀਂ ਖਾ ਸਕਦੇ ਸੀ। ਦੁਕਾਨ ਤੇ ਤੇ ਮਾੜਾ ਮੋਟਾ ਜੂਨ ਗੁਜ਼ਾਰਾ ਕਰਦੇ ਸੀ ਤੇ ਹੁਣ ਸਾਡੇ ਨਾਲ ਧੱਕਾਸ਼ਾਹੀ ਹੋ ਰਹੀ ਹੈ। ਸਰਪੰਚ ਸਾਡੇ ਨਾਲ ਬਹੁਤ ਧੱਕਾ ਕਰ ਰਿਹਾ। ਹਾਂ, ਅਸੀਂ ਬਹੁਤ ਮਿਹਨਤਾਂ ਕੱਢੀਆਂ ਪਰ ਮਿਹਨਤ ਸਾਡੀ ਕੋਈ ਮੰਨਦਾ ਨਹੀਂ ਗਾ।
ਮੇਰੇ ਘਰ ਵਾਲਾ ਮਹੀਨਾ ਉੱਥੇ ਦਿੱਲੀ ਧਰਨੇ 'ਚ ਬੈਠਾ ਰਿਹਾ। ਅੱਜ ਕਿਸਾਨ ਹੋਣ ਕਰਕੇ ਤੇ ਸਾਡੇ ਤੇ ਫੇਰ ਵੀ ਵਾਅਦੇ ਕਰਦੇ ਆ। ਸਾਡੇ ਘਰੇ ਜਾ ਕੇ ਵੇਖਿਆ ਜਾਵੇ, ਮੇਰੀ ਸੱਸ ਵੀ ਮਰੀਜ਼ ਅਟੈਕ ਦੀ, ਮੇਰੇ ਘਰ ਵਾਲਾ ਵੀ ਹਦਰੰਗ ਦਾ ਮਰੀਜ਼ ਆ। ਬੱਚੇ ਮੇਰੇ ਰੋਲਦੇ ਫਿਰਦੇ ਆ, ਮੇਰਾ ਮੁੰਡਾ ਵਿਚਾਰਾ ਬਾਹਰ ਪੜਦਾ।
ਹੁਣ ਜੇ ਆਪਾਂ ਰੋਟੀ ਕਿਹਦੀ ਖੋਵਾਂਗੇ ਤੇ ਬੰਦਾ ਰੋਊਗਾ ਹੀ, ਕਰੂਗਾ ਕੀ? ਇੱਥੇ ਰੁਜ਼ਗਾਰ ਸੀ ਮੇਰਾ। ਆ ਮੇਰਾ ਸ਼ੋਰ ਚੰਡੀਗੜ੍ਹ ਇੱਥੋਂ ਸਟੇ- ਜੇ ਖੇਡਦਾ ਵਾਲੀਬਾਲ, ਐਡੀ ਤਕੜੀ ਗੇਮ ਆ, ਇਹਦੇ ਕੋਲ ਮੈਡਲ ਦਿਖਾ ਪੁੱਤ, ਮੈਡਲ ਵੇਖੋ ਦੇ ਤਿੰਨ ਚਾਰ ਮੈਡਲ ਆਉਣੇ ਨੇ, ਸਟੇਟ ਖੇ ਜ਼ਿਲ੍ਹਾ ਨੈਸ਼ਨਲ ਖੇਡਣ ਜਾਣਾ ਹੈਗਾ। ਪੈਸਿਆਂ ਨੂੰ ਨੈਸ਼ਨਲ ਖੇਡਣ ਨਹੀਂ ਜਾਏਗਾ। ਜੇ ਮੇਰਾ ਕ- ਮਹੀਨਾ ਹੋ ਗਿਆ ਤੰਗ ਕਰੀ ਜਾਂਦਾ ਮੈਨੂੰ, ਕਾਰੋਬਾਰ ਹੀ ਠੱਲ ਤਣਾ ਨੇ ਮੇਰਾ।
ਰਹੇ ਹੋ, ਮਾਮਲਾ ਕੀ ਹੈ ਜੀ ਪੂਰੇ ਦਾ ਪੂਰਾ?
ਮੰਡੀ ਬੋਰਡ ਦੀ ਦਰਖਾਸਤ ਆਈ ਹੈ, ਮੰਡੀ ਬੋਰਡ ਦੀ ਜਗ੍ਹਾ ਦੇ ਵਿੱਚੋਂ ਦੋਨੇ ਚੁਕਾਉਣੇ ਆ ਖੋਖੇ ਜਿਹੜੇ ਲੱਗੇ ਆ।
ਠੀਕ ਹੈ ਜੀ।
ਹਾਂ।
ਓਕੇ ਜੀ।
ਮੰਡੀ ਬੋਰਡ ਦੀ ਜਗ੍ਹਾ ਤੇ ਕੋਈ ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ।
ਓਕੇ ਜੀ, ਓਕੇ।
ਅਤੇ ਬਾਕੀ ਇੱਥੇ ਨਸ਼ੇ ਵਾਲੇ ਬ- ਬੈਠਦੇ ਹੈਗੇ ਸ਼ਾਮ ਨੂੰ ਇੱਥੇ ਨਸ਼ੇ ਵਾਲਿਆਂ ਨੂੰ ਪਨਾਹ ਨਹੀਂ ਦਿੱਤੀ ਜਾਊਗੀ।
ਜੀ। ਠੀਕ ਹੈ ਜੀ।
ਹਾਂ।
ਧੰਨਵਾਦ ਜੀ ਸਰ, ਇੰਨੀ ਜਾਣਕਾਰੀ ਚਾਹੀਦੀ।
ਦੋ ਦੁਕਾਨਾਂ ਲੱਗੀਆਂ ਹੈਗੀਆਂ, ਇਹ ਕਹਿੰਦੇ ਵੀ ਉਹਦੀ ਚੁਕਾਓ, ਦੋਨੇ ਚੁਕਾਈਆਂ ਜਾਣਗੀਆਂ।
ਠੀਕ ਹੈ ਜੀ, ਠੀਕ ਹੈ।
ਹਾਂ।
ਮੈਂ ਮਜਬੀ ਆ, ਬਸ ਉਹ ਜ਼ਿਮੀਂਦਾਰ ਕਰਕੇ ਮੈਨੂੰ ਜਾਤੀਵਾਰ ਕੀਤੇ ਜਾਂਦੇ। ਇੱਥੇ ਕੋਈ ਭਈਆ ਬੈਠਾ ਹੁੰਦਾ ਕਿ ਜਮਾਂ ਠਾਉਂਦੇਗੇ। ਉਹ ਦੇਖੋ ਮੁਸਲਮਾਨ ਭਈਏ ਕਿੰਨੀਆਂ ਰੇਹੜੀਆਂ ਲਾਈ ਬੈਠੇ ਆ, ਪਰ ਜਾਤੀਵਾਰ ਗਾ ਕੋਈ ਇਹ ਮਾੜਾ ਕੰਮ ਨਹੀਂ ਕਰਦਾ ਇੱਥੇ ਕੋਈ।
ਦੋਸਤੋ, ਇਹ ਜੋ ਤੁਸੀਂ ਵੀਡੀਓ ਦੇਖ ਰਹੇ ਹੈਗੇ ਆ, ਇਸ ਵੀਡੀਓ ਦੇ ਦੌਰਾਨ ਪਰਿਵਾਰ ਨੇ ਜੋ ਇਲਜ਼ਾਮ ਲਗਾਏ ਆ ਪੰਚਾਇਤ ਦੇ ਉੱਤੇ, ਅਸੀਂ ਸਰਪੰਚ ਸਾਹਿਬ ਨੂੰ ਫੋਨ ਲਾ ਕੇ ਪੁੱਛਿਆ ਸੀਗਾ, ਪਰ ਉਹ- ਉਹਨਾਂ ਦਾ ਇਹ ਕਹਿਣਾ ਸੀਗਾ ਕਿ ਇਸ ਪਰਿਵਾਰ ਦੇ ਸਾਰੇ ਦੇ ਸਾਰੇ ਇਲਜ਼ਾਮ ਆ ਜਿਹੜੇ ਉਹ ਬੇਬੁਨਿਆਦ ਨੇ ਤੇ ਪੰਚਾਇਤ ਵੱਲੋਂ ਆ ਜਿਹੜਾ ਉਹਨਾਂ ਨੂੰ ਰੋਕਿਆ ਨਹੀਂ ਗਿਆ ਗਾ। ਤੇ ਤੁਸੀਂ ਐਸਐਚਓ ਸਾਹਿਬ ਦਾ ਵਰਸ਼ਨ ਵੀ ਸੁਣ ਲਿਆ, ਉਹਨਾਂ ਦੁਆਰਾ ਇਹ ਗੱਲ ਆਖੀ ਗਈ ਆ ਕਿ ਪੰਚਾਇਤ ਦੁਆਰਾ ਨਹੀਂ ਸਗੋਂ ਮੰਡੀ ਬੋਰਡ ਦੁਆਰਾ ਜਿਹੜਾ ਉਹਨਾਂ ਨੂੰ ਦਰਖਾਸਤ ਦਿੱਤੀ ਗਈ ਆ, ਤਾਂ ਕਰਕੇ ਜਿਹੜਾ ਉਹਨਾਂ ਦਾ ਖੋਖਾ ਜਿਹੜਾ ਉਹ ਉਠਵਾਇਆ ਜਾ ਰਿਹਾ ਹੈਗਾ। ਸੋ ਸਰਪੰਚ ਸਾਹਿਬ ਦਾ ਇਹ ਕਹਿਣਾ ਹੈਗਾ ਕਿ ਮੰਡੀ ਬੋਰਡ ਆਪਣੀ ਜਗ੍ਹਾ ਛੁਡਵਾ ਰਿਹਾ ਹੈਗਾ ਇਹਨਾਂ ਤੋਂ। ਤੇ ਦੂਸਰੇ ਪਾਸੇ ਸਰਪੰਚ ਸਾਹਿਬ ਦਾ ਇਹ ਵੀ ਕਹਿਣਾ ਸੀਗਾ, ਪਰਿਵਾਰ ਇਹ ਗੱਲ ਆਖ ਰਿਹਾ ਹੈਗਾ ਕਿ ਸਰਪੰਚ ਸਾਹਿਬ ਵੱਲੋਂ ਜਾਂ ਹੋਰਨਾਂ ਪੰਚਾਇਤ ਮੈਂਬਰਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਇਹਨਾਂ ਨੂੰ ਕਿਤੇ ਵੀ ਖੋਖਾ ਜਿਹੜਾ ਉਹ ਲਾਉਣ ਨਹੀਂ ਦਿੱਤਾ ਜਾਊਗਾ ਪਿੰਡ ਦੇ ਵਿੱਚ, ਜਦ ਕਿ ਅ, ਸਰਪੰਚ ਸਾਹਿਬ ਵੱਲੋਂ ਇਹ ਗੱਲ ਆਖੀ ਗਈ ਆ ਕਿ ਪਿੰਡ ਦੇ ਵਿੱਚ ਇਹ ਕਿਤੇ ਵੀ ਖੋਖਾ ਜਿਹੜਾ ਉਹ ਲਗਾ ਸਕਦੇ ਹੈਗੇ। ਸੋ ਇੰਨੀ ਗੱਲਬਾਤ, ਧੰਨਵਾਦ ਜੀ।
ਤੁਸੀਂ ਇਹ ਕਹਾਵਤ ਸੁਣੀ ਹੋਣੀ ਆ ਕਿ ਤਗੜੇ ਦਾ ਛੱਤੀ ਵੀ ਸੌ ਤੇ ਮਾੜੇ ਦੀ ਕਹਿੰਦੇ ਆ ਕੰਨੀ ਤੇ ਚਰਦੀ ਹੁੰਦੀ ਆ।
ਇਹਨਾਂ ਕਹਾਵਤਾਂ ਦੀ ਪ੍ਰਤੱਖ ਉਦਾਹਰਨ ਆ ਜਿਹੜੀ ਅੱਜ ਅਸੀਂ ਪਿੰਡ ਹਰੀਨੌ ਖੜੇ ਹੋਏ ਆ। ਇੱਥੇ ਦੋ ਮਜ਼ਦੂਰ ਪਰਿਵਾਰ ਆ ਤੇ ਦੋ ਮਜ਼ਦੂਰ ਪਰਿਵਾਰ ਇੱਥੇ ਮੰਡੀ ਦੇ ਵਿੱਚ ਆਪਣਾ ਖੋਖਾ ਲਾ ਕੇ ਗੁਜ਼ਾਰਾ ਕਰ ਰਹੇ ਹੈਗੇ ਆ, ਪਰ ਇਹਨਾਂ ਨੂੰ ਇਹਨਾਂ ਦਾ ਇਹ ਕਹਿਣਾ ਹੈਗਾ ਕਿ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ। ਕੀ ਕਾਰਨ ਹੈਗਾ, ਕੀ ਗੱਲਬਾਤ ਹੈਗੀ ਆ? ਸਾਡੇ ਨਾਲ ਦੋਵੇਂ ਪਰਿਵਾਰ ਮੌਜੂਦ ਨੇ, ਵੀਰ ਮੌਜੂਦ ਨੇ, ਤੇ ਕੀ ਕਾਰਨ ਹੈਗਾ ਇਹਨਾਂ ਨੇ ਇਕੱਠੇ ਹੋਣਾ ਪੈ ਗਿਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਮਾਤਾ ਜੀ ਮੇਰੇ ਹੱਥ 'ਚ ਹੀ ਰਹਿਣ ਦਿਓ,
ਅੱਛਾ, ਕੀ ਬੋਲਾਂ ਮੈਂ?
ਕੋਈ ਗੱਲ ਨਹੀਂ, ਮੈਂ ਪੁੱਛੂੰਗਾ ਮਾਤਾ। ਅੱਛਾ ਮਾਤਾ ਜੀ, ਕੀ ਕਾਰਨ ਹੈਗਾ ਕਿ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ ਦੁਕਾਨ ਦੇ ਉੱਤੇ?
ਕਾਰਨ ਜੀ, ਪੰਜ ਸਾਨੂੰ ਗਰੀਬ ਆਦਮੀ ਸੀ ਹੈਗੇ ਆ, ਮੇਰਾ ਪੁੱਤ ਵੀ ਮਰੀਜ਼ ਆ, ਮੈਂ ਵੀ ਮਰੀਜ਼ ਆ, ਤੇ ਅਸੀਂ ਕਰਕੇ ਨਹੀਂ ਖਾ ਸਕਦੇ ਸੀ।
ਹੂੰ ਹੂੰ
ਦੁਕਾਨ ਤੇ ਤੇ ਮਾੜਾ ਮੋਟਾ ਜੂਨ ਗੁਜ਼ਾਰਾ ਕਰਦੇ ਸੀ ਤੇ ਹੁਣ ਸਾਡੇ ਨਾਲ ਧੱਕਾਸ਼ਾਹੀ ਹੋ ਰਹੀ ਹੈ।
ਜੀ।
ਬੱਚੇ ਸਾਡੇ ਉਹ ਪੜ੍ਹਾਈ ਨੂੰ ਬੈਠੇ ਆ, ਇੱਕ ਡੰਗ ਪੱਕਦੀ ਰੋਟੀ, ਇੱਕ ਦਿਨ ਸਾਡੇ ਪੱਕਦੀ ਨਹੀਂ।
ਹੂੰ ਹੂੰ ਜੀ।
ਕੀ ਕਰ ਸਕਦੇ ਅਸੀਂ? ਹਾਂ, ਸਰਪੰਚ ਸਾਡੇ ਨਾਲ ਬਹੁਤ ਧੱਕਾ ਕਰ ਰਿਹਾ।
ਜੀ।
ਹਾਂ, ਅਸੀਂ ਬਹੁਤ ਮਿਹਨਤਾਂ ਕੱਢੀਆਂ ਪਰ ਮਿਹਨਤ ਸਾਡੀ ਕੋਈ ਮੰਨਦਾ ਨਹੀਂ ਗਾ। ਹੁਣ ਦਿਹਾੜੀ ਕਰਨ ਵਾਲਾ ਕੌਣ, ਮੈਂ ਜਿਹਨੂੰ ਤੋਰ ਦੇਵਾਂ ਉਹਦੇ ਹੈਂ?
ਜੀ ਹੂੰ
ਆਮਦਨੀ ਸਾਡੇ ਕੋਲ ਕੋਈ ਨਹੀਂ ਗੀ, ਇਕੱਲਾ ਮਕਾਨ ਹੀ ਬਸ, ਉਹ ਤੇ ਜੀਬਾਂ ਥੋੜ੍ਹਾ ਮਾਰ ਲਾਂਗੇ ਹੈਂ।
ਜੀ।
ਹੁਣ ਸਾਡਾ ਵੀ ਜੀ ਕਰਾ ਵੀ ਤਕੜੇ ਹੋ ਜਾਏ, ਸਾਨੂੰ ਤਕੜੇ ਹੋਣ ਹੀ ਦਿੰਦਾ। ਸਬਜ਼ੀ ਲੈਣੋਂ ਸਾਡੀ ਉਹ ਰੋਲ ਜਾਂਦੀ ਆ, ਜੇ ਅਸੀਂ ਚਾਹ ਪਾਣੀ ਤੇ ਕਰ ਸਾਡਾ ਉਹ ਵੀ ਰੋਲਤਾ ਉਹਨਾਂ ਨੇ, ਭਾਂਡਾ ਠਿੱਕਰ ਉਹ ਸਾਡਾ ਚੱਕ ਚਕਾ ਕੇ ਲੈ ਗਏ ਲੋਕੀ।
ਹੂੰ
ਹੁਣ ਦੱਸੋ, ਸਾਸੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਕਿੱਥੋਂ ਸ਼ਿਕਾਰ ਕਰ ਗਏ ਅਸੀਂ?
ਜੀ।
ਹਾਂ, ਸਾਨੂੰ ਤਾਂ ਜਮਾਂ ਹੀ ਭੁੰਨੇ ਲਾਤਾ।
ਅੱਛਾ ਬਾਈ ਜੀ, ਪੂਰਾ ਮਾਮਲਾ ਕੀ ਹੈਗਾ? ਪੂਰੇ ਦਾ ਪੂਰਾ ਮਾਮਲਾ, ਚਲੋ ਮਾਤਾ ਵੀ ਰੋ ਪਈ, ਤੁਹਾਡੀ ਪਤਨੀ ਵੀ ਰੋ ਪਈ, ਪੂਰਾ ਮਾਮਲਾ ਕੀ ਹੈਗਾ ਥੋੜ੍ਹਾ ਜਿਹਾ?
ਬਾਈ ਅੱਖਾਂ ਮੇਰੀਆਂ ਵੀ ਭਰਿਆਂਗਾ, ਤੁਸੀਂ ਦੇਖੋ। ਹੁਣ ਜੇ ਆਪਾਂ ਰੋਟੀ ਕਿਹਦੀ ਖੋਵਾਂਗੇ ਤੇ ਬੰਦਾ ਰੋਊਗਾ ਹੀ, ਕਰੂਗਾ ਕੀ?
ਹੂੰ
ਇੱਥੇ ਰੁਜ਼ਗਾਰ ਸੀ ਮੇਰਾ।
ਹੂੰ
ਆ ਮੇਰਾ ਸ਼ੋਰ ਚੰਡੀਗੜ੍ਹ ਇੱਥੋਂ ਸਟੇ- ਜੇ ਖੇਡਦਾ ਵਾਲੀਬਾਲ, ਐਡੀ ਤਕੜੀ ਗੇਮ ਆ, ਇਹਦੇ ਕੋਲ ਮੈਡਲ ਦਿਖਾ ਪੁੱਤ, ਮੈਡਲ ਵੇਖੋ ਦੇ ਤਿੰਨ ਚਾਰ ਮੈਡਲ ਉਹਨੇ ਨੇ ਸਟੇਟ ਖੇ ਜ਼ਿਲ੍ਹਾ ਨੈਸ਼ਨਲ ਖੇਡਣ ਜਾਣਾ ਹੈਗਾ, ਪੈਸਿਆਂ ਨੂੰ ਨੈਸ਼ਨਲ ਖੇਡਣ ਨਹੀਂ ਜਾਏਗਾ।
ਹੂੰ
ਜੇ ਮੇਰਾ ਕ- ਮਹੀਨਾ ਹੋ ਗਿਆ ਤੰਗ ਕਰੀ ਜਾਂਦਾ ਮੈਨੂੰ, ਕਾਰੋਬਾਰ ਹੀ ਠੱਲ ਤਾ ਨੇ ਮੇਰਾ।
ਅੱਛਾ, ਤੰਗ ਤੁਹਾਨੂੰ ਕੀ ਕਿਉਂ ਕੀਤਾ ਜਾ ਰਿਹਾ, ਕੀ ਕਰ
ਤੰਗ ਜਾਤੀਵਾਰ ਤੇ ਕਰਿਆ ਜਾਂਦਾ ਜੀ, ਮੈਂ ਮਜਬੀ ਆ ਬਸ, ਉਹ ਜ਼ਿਮੀਂਦਾਰ ਕਰਕੇ ਮੈਨੂੰ ਜਾਤੀਵਾਰ ਕੀਤਾ ਜਾਂਦਾ।
ਹੂੰ
ਇੱਥੇ ਕੋਈ ਭਈਆ ਬੈਠਾ ਹੁੰਦਾ ਕਿ ਜਮਾਂ ਠਾਉਂਦੇਗੇ, ਉਹ ਦੇਖੋ ਮੁਸਲਮਾਨ ਭਈਏ ਕਿੰਨੀਆਂ ਰੇਹੜੀਆਂ ਲਾਈ ਬੈਠੇ ਆ, ਪਰ ਜਾਤੀਵਾਰ ਗਾ ਕੋਈ, ਇਹ ਮਾੜਾ ਕੰਮ ਨਹੀਂ ਕਰਦਾ ਇੱਥੇ ਕੋਈ।
ਹੂੰ ਨਹੀਂ ਜੀ। ਅੱਛਾ, ਐਸਐਚਓ ਸਾਹਿਬ ਕਹਿ ਰਹੇ ਹੈਗੇ, ਸਦਰ ਥਾਣੇ ਦੇ ਐਸਐਚਓ ਸਾਹਿਬ ਦੇ ਨਾਲ ਗੱਲਬਾਤ ਹੋਈ ਹੈ ਸਾਡੀ, ਉਹ ਕਹਿੰਦੇ ਹੈਗੇ ਵੀ ਮੰਡੀ ਬੋਰਡ ਨੇ ਸਾਨੂੰ ਦਰਖਾਸਤ ਦਿੱਤੀ ਹੋਈ ਹੈ ਵੀ ਇੱਥੇ ਨਸ਼ਾ ਪੱਤਾ ਕਰਦੇ ਹੈਗੇ।
ਨਸ਼ਾ ਪੱਤਾ ਮੈਨੂੰ ਸਬੂਤ ਵਿਖਾ ਦੇਣੀ, ਮੇਰੇ ਤੇ ਕਾਰਵਾਈ ਕਰ ਦੇਣ, ਬਣਦੀ ਬਣਦੀ ਕਾਰਵਾਈ ਕਰਨ ਮੇਰੇ ਤੇ।
ਹੂੰ ਅੱਛਾ
ਜੇ ਮੈਂ ਨਸ਼ਾ ਪੱਤਾ ਪ- ਜਾਂ ਵੇਚਦਾ ਜਾਂ ਮੈਂ ਕੋਈ ਨਸ਼ੇ ਪੱਤੇ ਨੂੰ ਭਾਉਣਾ, ਮੇਰੇ ਤੇ ਕਰ- ਪਹਿਲੀ ਗੱਲ ਤਾਂ ਮੈਂ ਨਸ਼ਾ ਪੱਤਾ ਕਰਦਾ, ਮੈਂ ਪਰਿਵਾਰ ਭਾਊਂਗਾ ਤਾਂ ਜਵਾਕ ਰੋਲੂੰਗਾ।
ਹੂੰ
ਇਹਦਾ ਅ, ਗਲਤ ਐਲੀਗੇਸ਼ਨ ਲਾਈ ਜਾਂਦਾ ਮੇਰੇ ਤੇ। ਮੰਡੀ ਬੋਰਡ ਚੱਲ, ਮੈਂ ਜੇ ਮੰਡੀ ਬੋਰਡ ਦੀ ਜਗ੍ਹਾ 'ਚ ਬੈਠਾ ਜੀ, ਮੇਰੀ ਮੰਡੀ ਬੋਰਡ ਪਰਚੀ ਕਰ ਸਕਦਾ, ਬਣਦੀ ਪਰਚੀ ਕੱਟ ਰਿਹਾ। ਹੁਣ ਸ਼ਹਿਰਾਂ 'ਚ ਮੰਡੀ ਬੋਰਡ 'ਚ ਕਿੰਨੀਆਂ ਦੁਕਾਨਾਂ ਪਾਈਆਂ ਉੱਥੇ,
ਹੂੰ
ਪੰਜ ਜੀ ਅਸੀਂ ਹੈਗੇ, ਪੰਜ ਸਾਡੇ ਚੁੱਪ ਕਰ ਲੈਣ।
ਪਰਚੀ ਕਰ ਦੇਣ ਮੇਰੀ ਜਿਹੜੀ ਦੋ ਚਾਰ ਸੌ ਰੁਪਈਆ ਬਣਦਾ।
ਜੀ। ਅੱਛਾ ਬਾਈ, ਹੋਰ ਕੋਈ ਜਗ੍ਹਾ ਹੈ ਨਹੀਂ ਕਿ ਤੁਹਾਨੂੰ ਦੁਕਾਨ ਲਾਉਣ ਨੂੰ?
ਦੁਕਾਨ ਦੱਸ ਦਿਓ, ਮੈਂ ਉੱਥੇ ਲਾਣਾ ਜੀ, ਉੱਥੇ ਬੈਠਾ ਕਰਕੇ ਕਿੱਥੇ ਲਾਣਾ? ਜਿੱਥੋਂ ਕਹਿ ਦੇਣਾ ਮੈਂ ਇੱਥੇ ਲਾਣਾ, ਉੱਥੇ ਲਾਣਾ, ਉਹ ਸਰਪੰਚ ਸਾਹਿਬ ਤੈਨੂੰ ਲਾਉਣ ਨਹੀਂ ਦੇਣੀ ਕਿਤੇ ਵੀ ਅਸੀਂ।
ਅੱਛਾ।
ਹਾਂ, ਲਾਉਣ ਨਹੀਂ ਦੇਣੀ ਕਿਤੇ ਵੀ ਤੁਹਾਨੂੰ, ਮੈਂ ਕਿਤੇ ਵੀ ਲਾਉਣ ਦੇਣੀ ਗੀ।
ਜੀ।
ਜੀ। ਅੱਛਾ ਬਾਈ ਜੀ, ਅ, ਤੁਸੀਂ ਵੀ ਇੱਥੇ ਦੁਕਾਨ ਲਾਉਣੇ ਹੋ?
ਮੇਰਾ ਉਹ ਛੱਪਰ ਹੈ ਸਾਹਮਣੇ।
ਅੱਛਾ, ਤੁਹਾਨੂੰ ਵੀ ਕੋਈ ਨੋਟਿਸ ਆਇਆ ਹੈਗਾ?
ਦਰੰਗ ਦਾ ਮਰੀਜ਼ ਆ ਮੈਂ। ਮੇਰੇ ਕੋਲ ਤਾਂ ਅੱਜ ਫੋਨ ਗਿਆ ਸੀ, ਆਂਦੇ ਵੀ ਛੱਪਰ ਚੱਕ ਲੈ ਇੱਥੋਂ ਆਪਦਾ।
ਹੂੰ। ਤੇ ਉਹ ਛੱਪਰ ਦੇ ਵਿੱਚ ਤੁਸੀਂ ਕੀ ਕਰਦੇ ਸੀਗੇ?
ਮੈਂ ਤਾਂ ਉੱਥੇ ਰੇਹੜੀ ਲਾਉਂਦਾ ਅੰਡੇ ਉਂਡੇ ਤੇ।
ਅੱਛਾ।
ਹਾਂ, ਮੈਂ ਤਾਂ ਸਾਰਿਆਂ ਤੋਂ ਪਹਿਲਾਂ ਮੈਂ ਹੀ ਲਾਉਂਦਾ ਇੱਥੇ, ਹੈ ਹੀ ਨਹੀਂ ਸੀ ਉਦੋਂ ਕੋਈ।
ਹੂੰ।
ਮੈਂ ਤਾਂ ਆਪ ਦਰੰਗ ਹੋਈ ਸੀ, ਮੈਂ ਤਾਂ ਹੁਣ ਬਹਾਲ ਹੋਇਆ ਮਾੜਾ ਮੋਟਾ ਜਿਹਾ।
ਅੱਛਾ ਜੀ।
ਹਾਂ,
ਇਹ ਤਾਂ ਵਿਚਾਰਾ ਆਪ ਗਰੀਬ ਆ ਸਾਡਾ।
ਅੱਛਾ ਬਾਈ ਜੀ, ਅ, ਤੁਸੀਂ ਇਹ ਨਹੀਂ ਕਿਹਾਗਾ ਉਹ ਅ, ਸਰਪੰਚ ਸਾਹਿਬ ਕੋਲੇ ਜਾ ਕੇ ਨਹੀਂ ਕਿਹਾਗਾ ਵੀ ਬਈ ਇਦਾਂ ਨਾ ਕਰੋ ਕਿਉਂਕਿ ਅ, ਸਾਡਾ ਰੁਜ਼ਗਾਰ ਦਾ ਸਾਧਨ ਹੈਗਾ?
ਮੇਰਾ ਘਰ ਵੇਖ ਲਓ ਚੱਲ।
ਆਏ ਸੀ, ਸਾਰੀ ਪੰਚਾਇਤ ਹੀ ਆਈ ਸੀ।
ਮਿੰਨਤਾਂ ਕੱਢੀਆਂ ਪੁੱਤ ਮੈਂ ਤਾਂ ਰੋ ਰੋ
ਪੰਚਾਇਤ ਨੂੰ ਮੈਂ ਕਿਹਾ ਜੇ ਉਹ ਪਹਿਲਾਂ ਤਾਂ ਮੈਨੂੰ ਅੱਡਾ ਬਣਾਇਆ, ਜਦੋਂ ਪੰਚਾਇਤ ਸਿਰ ਮੱਥੇ ਮੇਰੇ, ਮੈਂ ਅੱਡਾ ਬਣਾਉਂਦੇ ਬਣਾ ਲਓ, ਮੈਂ ਪਾਸੇ ਲਾ ਲੈਣਾ।
ਹੂੰ।
ਉਹ ਅੰਦਰ ਨੂੰ ਪਾਸੇ ਨੂੰ ਲਾਉਣ ਦੇਣਾ ਕਿਤੇ ਜੀ।
ਕਿਤੇ ਲਾਉਣ ਦੇਣ ਤੈਨੂੰ ਮੈਂ ਕੋਲੇ ਚ
ਅੱਛਾ, ਸਾਹਮਣੇ ਵਾਲੀ ਥਾਂ ਵੀ ਨਹੀਂ ਲਾਉਣ ਦਿੰਦੇ?
ਕਿਤੇ ਵੀ ਨਹੀਂ ਲਾਉਣ ਦਿੰਦੇ ਜੀ।
ਉਰਲੀ ਸਾਈਡ ਤਾਂ ਚਲੋ ਮੰਨਦੇ ਹੈਗੇ ਵੀ ਮੰਡੀ ਦੀ ਜਗ੍ਹਾ ਆ ਗਈ, ਪਹਿਲੀ ਸਾਈਡ ਫਿਰ।
ਚੱਲ ਜੇ ਤੂੰ ਕੋਈ- ਜਾਂ ਕੋਈ ਟਰੈਕਟਰ ਟਰਾਲੀ ਨੂੰ ਡਿੱਕਾ, ਕੋਈ ਡਿੱਕਾ ਹੀ ਮੈਂ ਚੱਕਣ ਜੋਗਾ, ਜਾਂ ਕੋਈ ਮਾੜਾ ਕੰਮ ਕਰਦਾ ਮੈਂ ਚੱਕਣ ਜੋਗਾ, ਜੋ ਕਿ
ਹੂੰ
ਪੰਜ ਹਜ਼ਾਰ ਦਾ
ਡਿੱਕਾ ਹੀ ਹੈ ਨਹੀਂ ਕਿਸੇ ਨੂੰ ਇੱਥੇ ਜੀ।
ਹੂੰ।
ਆਏ ਵੀਰੂ ਨੂੰ ਪੁੱਛਿਆ ਜੇ ਪੰਜ ਹਜ਼ਾਰ ਦਾ
ਬਸ ਖਾਮ ਖਾ ਖੱਜਲ ਜਾਣ ਕੇ ਕਰਦੇ ਆ ਜੀ।
ਅੱਛਾ ਬਾਈ, ਹੋਰ ਕੋਈ ਦਿਹਾੜੀ ਨਹੀਂ
ਆ ਵੀਰੂ ਕਾ
ਹੁਣ ਇਹ ਤਾਂ
ਕਰ- ਹੋਰ ਕੋਈ ਦਿਹਾੜੀ ਨਹੀਂ ਕਰਦੇ ਤੁਸੀਂ ਨਾਲ?
ਨਾ ਜੀ, ਮੇਰੀ ਬ- ਇੱਥੇ ਰੁਜ਼ਗਾਰ ਪਹਿਲਾਂ ਮੈਨੂੰ ਦਰੰਗ ਹੋ ਗਿਆ ਜੀ, ਛੇ ਮਹੀਨੇ ਪਹਿਲਾਂ ਦਰੰਗ ਦਾ ਮੈਂ ਵੀ ਮਰੀਜ਼ ਸੀਗਾ ਜੀ, ਮਸਾਂ ਠੀਕ ਹੋਇਆ।
ਹੂੰ
ਹੁਣ ਇਹ ਤਾਂ ਸਰਪੰਚ ਬਣੇ ਟ- ਕਰਤਾਰ ਸਿੰਘ ਸੰਧੂ ਦੇ ਕਾਗਜ਼ ਰੱਦ ਹੋ ਗਏ ਸੀਗੇ। ਇਹ ਤਾਂ ਟਾਵਰ ਤੇ ਚੜ੍ਹ ਕੇ ਤਾਂ ਉੱਤੇ ਬਹਿ ਕੇ ਨੇ ਕਾਗਜ਼ ਸਹੀ ਕਰਾ ਲਏ।
ਹੂੰ
ਹੁਣ ਮੈਂ ਪਰਿਵਾਰ ਨੂੰ ਲੈ ਕੇ ਵਾਟਰ ਬਾਕਸ ਤੇ ਚੜ੍ਹ ਜਾਂਦਾ ਜੀ, ਪਰ ਇਹੀ ਗੱਲ ਹੋ ਗਈ, ਮੈਂ ਪਰਿਵਾਰ ਨੂੰ ਲੈ ਕੇ ਛਾਲਾਂ ਮਾਰਨ ਦਾ, ਸਾਰਾ ਪਰਿਵਾਰ ਆਤਮ ਹੱਤਿਆ ਕਰ ਲੈਂਦੇ ਆ।
ਹੂੰ ਜੀ।
ਇਹੀ ਹੋਊਗਾ, ਰੋਟੀ ਰੋਟੀ ਨਹੀਂ ਖਾ ਕਮਾ ਕੇ ਖਾਣ, ਹੋਰ ਕਰਕੇ ਕੀ ਆਤਮ ਹੱਤਿਆ ਕਰਾਂਗੇ, ਹੋਰ ਕਰਾਂਗੇ।
ਹੂੰ
ਐਸਐਸਓ ਸਾਹਿਬ ਮੈਨੂੰ ਬ- ਬ- ਸਬਜ਼ੀ ਵੇਚਦੇ ਨੂੰ ਫੋਨ ਲਾ ਦਿੰਦਾ, ਮੈਂ ਤੈਨੂੰ ਚੱਕ ਕੇ ਲੈ ਜਾਊਂ, ਐਂ ਕਰ ਦੂੰ। ਮੈਂ ਕੋਈ ਗੁਨਾਹ ਕੀਤਾ ਜੀ, ਮੈਨੂੰ ਚੱਕ ਕੇ ਲੈ ਜਾਣਗੇ ਵੀ ਦੱਸੋ।
ਸਾਡੇ ਖਾਤੇ ਚੈੱਕ ਕਰਨ ਪੰਜ ਜਾਈ
ਮੇਰੇ ਘਰੇ ਆਟਾ ਇੱਕ ਦੋ ਦਸ ਕਿਲੋ ਆਟਾ ਲੈ ਕੇ ਆਉਣਾ ਮੈਂ ਡੇਲੀ, ਤੀਜੇ ਦਿਨ ਮੌਕੇ ਤੋਂ ਉਹ ਲੈ ਕੇ ਆਉਣਾ।
ਜੀ।
ਹੋਰ ਮੈਂ ਜੇ ਮਾੜਾ ਕੰਮ ਕਰਦਾ ਮੈਂ ਤਾਂ ਗ- ਜ- ਪਕੌੜੇ ਕੱਢਣੇ, ਦੱਸੋ ਜੀ।
ਹੂੰ
ਹੁਣ ਜੇ ਇਹਨੇ ਚੱਲ ਮੈਂ- ਮੇਰੇ ਤੇ ਇਹਨਾਂ ਨੂੰ ਐਂ ਵੀ ਨਸ਼ਾ, ਉਹ ਵਿਹਲੀਆਂ ਪੰਗਾਂ ਉੱਥੇ ਨਸ਼ੇ ਵਾਲੇ ਬਹਿੰਦੇ, ਮੇਰੇ ਕੋਲ ਪੰਜਾ ਜੂਆ ਸਰ ਜਿਹੜੀ ਚੱਲਦਾ, ਜੂਆ ਬੰਦ ਕਰਾਉਣ ਕਾ ਕੇ।
ਹੂੰ। ਅੱਛਾ, ਹੋਰ ਵੀ ਇੱਥੇ ਦੁਕਾਨਾਂ ਲੱਗਦੀਆਂ ਹੈਗੀਆਂ ਬਾਹਰ ਇਸ?
ਕੋਈ ਦੁਕਾਨ ਨਹੀਂ ਲੱਗਦੀ, ਉਹ ਸਾਰੇ ਭਈਏ ਬਾਹਰ ਜਾਮ ਕਰੀ ਬੈਠੇ ਇੱਥੇ, ਸਾਨੂੰ ਸਾਡੇ ਦੋਵਾਂ ਨੂੰ ਤੰਗ ਕਰਦੇ ਆ, ਸਾਰਾ ਰੋਡ ਭਈਏ ਕੰਮ ਕਰੀ ਜਾਂਦੇ ਆ।
ਹੂੰ
ਜਾ ਕੇ ਤੇ ਕੋਈ ਮੁਸਲਮਾਨ ਭਈਏ ਆ, ਉਹਨਾਂ ਨੂੰ ਤਾਂ ਕੋਈ ਰੋਕਦਾ ਨਹੀਂਗਾ।
ਹੂੰ
ਮੈਂ ਪਿੰਡ ਦਾ ਵਸਨੀਕ ਆ, ਪਿੰਡੋਂ ਕਿ ਮੈਂ ਯੂਪੀ ਬਿਹਾਰ ਤੋਂ ਆਇਆ ਨਹੀਂ, ਮੇਰੇ ਤੋਂ ਵਾਅਦੇ ਕਰਦੇ ਇਹ।
ਹੂੰ
ਪਿੰਡ ਦਾ ਵਸਨੀਕ ਆ, ਪਿੰਡ ਪਿੰਡ 'ਚ ਹੀ ਰਹਿੰਦਾ ਜੀ। ਹੁਣ ਕੱਲ੍ਹ ਇਹਨਾਂ ਨੇ ਮੈਨੂੰ ਪਰਸੋਂ ਮੈਂਬਰ ਸਾਹਿਬ ਪਤਾ ਨਹੀਂ ਕਿਹੜੇ ਆਏ, ਆਹਦੇ ਤਾਂ ਅਸੀਂ ਨੋਟਿਸ ਲੈ ਕੇ ਤੁਹਾਨੂੰ ਇਹਨਾਂ ਤੋਂ ਪਿੰਡੋਂ ਹੀ ਬਾਹਰ ਕੱਢਾਂਗੇ, ਘਰੋਂ ਨਹੀਂ ਰਹਿਣ ਦੇਣਾ। ਦੱਸੋ ਮੈਂ ਇਹ ਪੰਚਾਇਤ ਕੋਲ ਅਧਿਕਾਰ ਹੈਗਾ ਘਰੋਂ ਬਾਹਰ ਕੱਢਣ ਦਾ?
ਜੀ
ਦੱਸੋ ਜੀ।
ਜੀ।
ਜੇ ਮੈਂ ਭਈਆ ਹੋਵਾਂ ਜਾ ਕੇ ਮੈਂ ਗੁਨਾਹ ਕੋਈ ਕਤਲ ਕੀਤਾ, ਕੋਈ ਮਾੜਾ ਕੰਮ ਕੀਤਾ, ਜਾਂ ਕਿਤੇ ਧੀ ਭੈਣ ਨੂੰ ਛੇੜਿਆ, ਮੈਨੂੰ ਪਿੰਡੋਂ ਬਾਹਰ ਕੱਢਣਗੇ ਤਾਂ ਦੱਸੋ।
ਜੀ।
ਆਹ ਸ਼ੋਰ ਦੇ ਮੈਡਲ ਚੈੱਕ ਕਰੋ ਜੀ, ਦਿਖਾਈ ਪੁੱਤ ਮੈਡਲ ਆ। ਸਟੇਟ ਜਿੱਤੇ, ਜ਼ਿਲ੍ਹਾ ਦੋ ਤਿੰਨ ਜ਼ਿਲ੍ਹੇ ਜਿੱਤੇ, ਹੁਣ ਨੈਸ਼ਨਲ ਖੇਡਣ ਜਾਣਾ ਹੈਗਾ।
ਹੂੰ
ਆ ਟੁੱਟੇ ਬੂਟ ਪਾਏ, ਬੂਟ ਨਹੀਂ ਲੈ ਕੇ ਦਿੱਤੇ ਕਿ ਕਾਰੋਬਾਰ ਬੰਦ ਹੋਣ ਕਰਕੇ।
ਜੀ
ਆ ਦੇਖੋ, ਟੁੱਟੇ ਬੂਟ ਨਾ ਲੈ ਕੇ ਦੇਵਾਂ ਚੰਗੇ ਸ਼ੋਰ ਨੂੰ।
ਜੀ। ਅੱਛਾ ਬਾਈ ਜੀ, ਅਹ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਪਲੱਸ ਟੂ ਜੀ।
ਅੱਛਾ, ਪਲੱਸ ਟੂ 'ਚ ਪੜ੍ਹਦੇ ਹੋ। ਅਹ, ਕਿਹੜੀ ਗੇਮ ਲਾਉਣੇ?
ਵਾਲੀਬਾਲ ਜੀ।